ਐਂਡ ਐਮਰੇਟਸ the flight ਦੇ ਵਿੱਚ ਦਿੱਲੀ ਏਅਰਪੋਰਟ ਤੇ ਪਹੁੰਚੀ ਆ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗੀ ਕਿਉਂਕਿ ਹੌਸਲੇ ਬੁਲੰਦ ਆ ਤੇ ਬੁਲਾਰਿਆਂ ਦੀ ਜਿਹੜੀ ਕਤਾਰ ਆ ਉਹ ਬਹੁਤ ਲੰਬੀ ਆ ਤੇ ਹਰ ਬੰਦੇ ਨੂੰ ਜਿਹੜਾ ਇਹ ਮੌਕਾ ਮਿਲਣਾ ਚਾਹੀਦਾ ਆ ਇੱਥੇ ਬੋਲਣ ਦਾ। ਮੈਂ ਇਹ ਕਹਿਣਾ ਚਾਹੁੰਦੀ ਆ ਕਿ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਆ ਕਿ ਕੋਵਿਡ ਉੱਨੀ ਦੇ ਟਾਈਮ ਦੇ ਵਿੱਚ ਮੈਨੂੰ ਇੱਥੇ ਹੋਣ ਦਾ ਜਿਹੜਾ ਕਿ ਇੱਕ ਮੌਕਾ ਮਿਲਿਆ ਆ। ਤੇ ਜੇ ਆਪਾਂ ਗੱਲ ਕਰੀਏ ਪ੍ਰਵਾਸੀ ਪੰਜਾਬੀਆਂ ਦੀ ਜਿਹੜੇ ਵੱਖਰੇ ਵੱਖਰੇ ਦੇਸ਼ਾਂ ਦੇ ਵਿੱਚ ਇਸ ਟਾਈਮ ਤੇ ਬੈਠੇ ਹੋਏ ਆ, ਸੋ ਜੇ ਉਹਨਾਂ ਦਾ ਵੱਸ ਚੱਲੇ, ਮੈਨੂੰ ਲੱਗਦਾ ਕਿ ਜਿੰਨੇ ਦੇ ਜਿੰਨੇ ਉੱਥੇ ਬੈਠੇ ਹੋਏ ਸਾਰੇ ਅੱਜ ਇੱਥੇ ਹਾਜ਼ਰ ਹੋਣੇ ਸੀਗੇ। ਸਤਿ ਸ੍ਰੀ ਅਕਾਲ। ਅੱਜ ਜਦੋਂ ਟੈਕਸੀ ਦੇ ਵਿੱਚ ਏਅਰਪੋਰਟ ਤੋਂ ਵਾਪਸ ਆ ਰਹੇ ਸੀਗੇ ਇੱਥੇ ਤੱਕ, ਸਿੰਘੂ ਬਾਰਡਰ ਦੇ ਬਾਹਰ ਉਹਨਾਂ ਨੇ ਸਾਨੂੰ ਲਾਹ ਦਿੱਤਾ ਤੇ ਉਹ ਦੱਸ ਰਹੇ ਸੀਗੇ, ਉਹਨਾਂ ਦਾ ਨਾਂ ਸੱਦਾਮ ਹੁਸੈਨ ਜਿਹਦਾ ਨਾਂ ਸੀਗਾ, ਆਪਣੇ ਮੁਸਲਮਾਨ ਭਾਈ ਸਾਹਿਬ ਸੀਗੇ, ਤੇ ਉਹ ਦੱਸਦੇ ਸੀਗੇ ਕਿ ਉੱਤਰਾਖੰਡ ਤੋਂ ਉਹਨਾਂ ਨੇ ਆਪ ਜਿਹੜੀਆਂ ਗਿਣੀਆਂ ਆ, ਸੌ ਤੋਂ ਵੱਧ ਟਰੈਕਟਰ ਟਰਾਲੀਆਂ ਜਿਹੜੀਆਂ ਆ ਉਹ ਇਸ ਮੋਰਚੇ ਦਾ ਹਿੱਸਾ ਹੋਣ ਦੇ ਲਈ ਜਿਹੜੀਆਂ ਆ ਰਵਾਨਾ ਹੋ ਚੁੱਕੀਆਂ ਆ। ਇਹ ਜਿਹੜਾ ਮੋਰਚਾ ਸੀਗਾ, ਜਿਹੜਾ ਸੰਘਰਸ਼ ਸੀਗਾ, ਹੁਣ ਇੱਕ ਜਿਹੜਾ ਕ੍ਰਾਂਤੀ ਦਾ ਰੂਪ ਜਿਹੜਾ ਲੈ ਚੁੱਕਿਆ ਆ। ਇਹ ਗੱਲ ਪੰਜਾਬ ਦੀ ਨਹੀਂ ਰਹੀ ਹੈਗੀ, ਇਹ ਬਾਕੀ ਸਟੇਟਸ ਦੇ ਜਿਹੜੇ ਲੋਕ ਸਾਡੇ ਨਾਲ ਜੁੜ ਚੁੱਕੇ ਨੇ। ਇਸ ਕ੍ਰਾਂਤੀ ਦੀ ਸ਼ੁਰੂਆਤ ਜਿਹੜੀ ਉਹ ਪੰਜਾਬ ਦੇ ਵਿੱਚ ਹੋਈ ਆ, ਮੇਰੇ ਖਿਆਲ ਦੇ ਵਿੱਚ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਵੱਡੀ ਜਿਹੜੀ ਹਿਸਟਰੀ ਆ ਉਹ ਬਣ ਗਈ ਆ ਤੇ ਬਣਨ ਜਾ ਰਹੀ ਆ। ਐਜ਼ ਐਨ ਆਊਟਸਾਈਡਰ, ਕਿਉਂਕਿ ਉੱਥੇ ਰਹਿੰਦੇ ਸਾਡੇ ਅੱਖਾਂ ਦੇ ਸਾਹਮਣੇ YouTube ਦੇ ਥਰੂ, ਮੀਡੀਆ ਦੇ ਥਰੂ ਕਾਫੀ ਚੀਜ਼ਾਂ ਜਿਹੜੀਆਂ ਸਾਹਮਣੇ ਸਾਨੂੰ ਆਉਂਦੀਆਂ ਆ। ਸੋ ਜਦੋਂ ਤੁਸੀਂ ਕਿਸੇ ਤੋਂ ਕੋਈ ਵੱਖਰਾ ਓਪੀਨੀਅਨ ਲੈਣਾ ਹੋਵੇ, ਤੁਸੀਂ ਉਹਦੇ ਨਾਲ ਗੱਲ ਕਰਦੇ ਕਿ ਫਰੈਸ਼ ਆਈਜ਼ ਜਾਂ ਫਿਰ ਐਜ਼ ਐਨ ਆਊਟਸਾਈਡਰ ਤੁਸੀਂ ਆਪਣਾ ਜਿਹੜਾ ਓਪੀਨੀਅਨ ਹੈ ਉਹ ਦਿੰਦੇ ਆ। ਸੋ ਖਿਮਾ ਦੀ ਜਾਚਕ ਆ, ਥੋੜੇ ਜਿਹੇ ਜਿਹੜੇ ਸੁਨੇਹੇ ਆ ਉਹ ਮੈਂ ਤੁਹਾਡੇ ਸਾਰਿਆਂ ਨਾਲ ਜਿਹੜੇ ਉਹ ਸਾਂਝੇ ਕਰਨਾ ਚਾਹੁੰਦੀ ਆ। ਪਹਿਲੀ ਜਿਹੜੇ ਮੇਰੇ ਮਨ ਦੇ ਵਿੱਚ ਇਹ ਗੱਲ ਸੀਗੀ ਕਿ ਜਿੰਨਾ ਕੁ ਮੈਂ ਪੜ੍ਹਿਆ, ਸੋ ਮੇਰੇ ਕੋਲ ਬਿੱਲ ਦੀ ਕਾਪੀ ਜਿਹੜੀ ਆ, ਕੁਛ ਕੁ ਪੰਨੇ ਮੇਰੇ ਖਿਆਲ ਦੇ ਵਿੱਚ ਮੇਰੇ ਕੋਲ ਫੁੱਲ ਕਾਪੀ ਨਹੀਂ ਹੈਗੀ, ਪਰ ਮੈਂ ਇਹ ਬਿੱਲ ਪੜ੍ਹਦੀ ਆਈ ਆ। ਸੋ ਮੇਰੀ ਯੂਥ ਨੂੰ ਜਿਹੜੀ ਆ ਉਹ ਇਹ ਅਪੀਲ ਆ ਕਿ ਤੁਸੀਂ ਪੜ੍ਹ ਸਕਦੇ ਆ ਬਿੱਲ, ਪੜ੍ਹੋ, ਕਿਉਂਕਿ ਆਪਾਂ ਇਸ ਬਿੱਲ ਨੂੰ ਜਿਹੜਾ ਆ ਉਹ ਚੈਲੰਜ ਕਰ ਰਹੇ ਆ। ਸੋ ਜਿਹੜਾ ਸਰਕਾਰਾਂ ਦਾ ਇਸ ਟਾਈਮ ਤੇ ਵਹਿਮ ਆ ਕਿ ਸਾਨੂੰ ਵਹਿਮ ਆ ਕਿ ਕਿਸਾਨਾਂ ਨੂੰ ਵਹਿਮ ਆ ਕਿ ਇਹ ਬਿੱਲ ਜਿਹੜਾ ਆ ਉਹਨਾਂ ਦੇ ਨੁਕਸਾਨ ਦੇ ਵਿੱਚ ਆ, ਤੁਸੀਂ ਉਸ ਵਹਿਮ ਨੂੰ ਦੂਰ ਕਰੋ।
ਦੂਰ ਕਰੋ ਇਹਨੂੰ ਪੜ੍ਹ ਕੇ। ਉਹ ਤੁਹਾਨੂੰ ਕੋਈ ਕੁਐਸਚਨ ਪੁੱਛਣ, ਤੁਹਾਡੇ ਕੋਲ ਉਸ ਚੀਜ਼ ਦਾ ਜਵਾਬ ਹੋਵੇ ਕਿ ਇਹਦੇ ਵਿੱਚ ਇਹ ਲਿਖਿਆ ਆ, ਤੁਸੀਂ ਉਹਨਾਂ ਨੂੰ ਅੱਗੇ ਸਵਾਲ ਕਰੋ। ਸੋ ਉਹਨਾਂ ਦੇ ਵਹਿਮ ਨੂੰ ਜਿਹੜਾ ਆ ਉਹ ਦੂਰ ਕਰਨ ਦੀ ਜ਼ਿੰਮੇਵਾਰੀ ਸਾਡੀ ਜਿਹੜੀ ਹੈਗੀ ਉਹ ਇਸ ਚੀਜ਼ ਨੂੰ ਪੜ੍ਹ ਕੇ ਆ। ਸੋ ਇਹਨੂੰ ਪੜ੍ਹੋ ਤੁਸੀਂ। ਜਿਹੜੀ ਦੂਜੀ ਗੱਲ ਆ, ਇੱਕ ਚੀਜ਼ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਸ ਬਿੱਲ ਦੇ ਵਿੱਚ ਜਿਹੜਾ ਬੈਕਗ੍ਰਾਉਂਡ ਲਿਖਿਆ ਹੋਇਆ ਆ, ਉਹ ਇਹ ਲਿਖਿਆ ਹੋਇਆ ਆ ਕਿ ਇਸ ਬਿੱਲਾਂ ਨੂੰ ਆਰਡੀਨੈਂਸ ਜਿਹੜਾ ਆ ਉਹ ਇਸ ਕਰਕੇ ਲੈ ਕੇ ਆਂਦਾ ਗਿਆ ਕਿਉਂਕਿ ਕਰੋਨਾ ਵਾਇਰਸ ਦੇ ਟਾਈਮ ਦੇ ਉੱਤੇ ਜਿਹੜੇ ਕਿਸਾਨ ਆ, ਜਿਹੜਾ ਐਗਰੀਕਲਚਰ ਇੰਡਸਟਰੀ ਆ, ਉਹਨਾਂ ਨੂੰ, ਕਿਸਾਨਾਂ ਨੂੰ ਜਿਹੜਾ ਉਹ ਬਹੁਤ ਵੱਡਾ ਚੈਲੰਜ ਹੋਇਆ ਤੇ ਉਹਨਾਂ ਨੂੰ ਖਾਣ ਪੀਣ ਦੇ ਜਿਹੜੇ ਆ ਉਹ ਪ੍ਰੋਬਲਮ ਉਹਨਾਂ ਦੇ ਲਾਲੇ ਪੈ ਗਏ। ਸੋ ਇਹ ਗੱਲ ਕਿੰਨੀ ਕੁ ਸੱਚ ਆ? ਬਿਲਕੁਲ ਸੱਚ ਨਹੀਂ ਹੈਗੀ। ਸੋ ਤੁਸੀਂ ਜਦ ਤੱਕ ਇਹ ਚੀਜ਼ ਪੜ੍ਹਦੇ ਨਹੀਂ ਹੈਗੇ, ਤੁਸੀਂ ਇਹ ਚੀਜ਼ ਨੂੰ ਕਹਿ ਨਹੀਂ ਸਕਦੇ, ਚੈਲੰਜ ਨਹੀਂ ਕਰ ਸਕਦੇ ਹੈਗੇ। ਦੂਜੀ ਗੱਲ ਇਹ ਕਿ ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਅਸੀਂ ਉੱਥੇ ਬੈਠੇ ਬਹੁਤ ਕੁਝ ਦੇਖਦੇ ਹਾਂ YouTube ਦੇ ਉੱਤੇ, ਮੀਡੀਆ ਚੈਨਲਸ ਦੇ ਉੱਤੇ, ਤੇ ਸਾਨੂੰ ਸਾਡੀ ਤੁਹਾਨੂੰ ਇਹ ਬੇਨਤੀ ਆ ਕਿ ਇਸ ਕਿਸਾਨੀ ਅੰਦੋਲਨ ਨੂੰ ਸਿਰਫ ਕਿਸਾਨੀ ਅੰਦੋਲਨ ਹੀ ਰਹਿਣ ਦਿਓ, ਇਹਨੂੰ ਪੋਲੀਟੀਕਲ ਜਿਹੜਾ ਆ ਤੁਸੀਂ ਉਹ ਪੱਖ ਨਾ ਰਹਿਣ ਦੇਣ ਦੀ ਕੋਸ਼ਿਸ਼ ਕਰੋ, ਉਹ ਮੋੜ ਨਾ ਦੇਣ ਦੀ ਕੋਸ਼ਿਸ਼ ਕਰੋ। ਤੇ ਬਾਕੀ ਜਿਹੜੇ ਬੁਲਾਰੇ ਵੀ ਆ, ਜਿੰਨੀਆਂ ਵੀ ਇੱਥੇ ਪਰਸਨੈਲਿਟੀਜ਼ ਤੇ ਸੈਲੈਬ੍ਰਿਟੀਜ਼ ਪਹੁੰਚੀਆਂ ਆ, ਤੇ ਉਹਨਾਂ ਨੂੰ ਵੀ ਹੱਥ ਜੋੜ ਕੇ ਇਹ ਬੇਨਤੀ ਆ ਕਿ ਜਦੋਂ ਤੁਹਾਨੂੰ ਕੋਈ ਮੀਡੀਆ ਵੱਲੋਂ ਇੱਦਾਂ ਦਾ ਕੁਐਸਚਨ ਆਉਂਦਾ ਆ ਤੇ ਤੁਸੀਂ ਉਹਨਾਂ ਨੂੰ ਇਹ ਕਹੋ ਕਿ ਇਹ ਸਹੀ ਟਾਈਮ ਨਹੀਂ ਹੈਗਾ, ਇਹ ਕਿਸਾਨੀ ਅੰਦੋਲਨ ਆ ਤੇ ਅਸੀਂ ਇੱਥੇ ਪੋਲਿਟਿਕਸ ਕਰਨ ਨਹੀਂ ਆਏ ਹੈਗੇ। ਤੇ ਆਖਰੀ ਚੀਜ਼ ਇਹ ਆ ਕਿ ਹੁਣ ਸਾਡੇ ਨਾਲ ਬਹੁਤ ਹੀ ਸਾਰੀਆਂ ਸਟੇਟਸ ਦੀਆਂ, ਜਿੱਦਾਂ ਕਿ ਮੈਂ ਗੱਲ ਕਰਦੀ ਸੀ ਕਿ ਉੱਤਰਾਖੰਡ ਤੋਂ ਵੀ ਜਿਹੜੇ ਟਰੈਕਟਰ ਟਰਾਲੀਆਂ ਉਹ ਆ ਰਹੇ ਆ, ਸੋ ਬਹੁਤ ਸਾਰੀਆਂ ਸਟੇਟਸ ਤੇ ਬਹੁਤ ਸਾਰੇ ਧਰਮਾਂ ਦੇ ਜਿਹੜੇ ਲੋਕ ਸਾਡੇ ਨਾਲ ਇਸ ਅੰਦੋਲਨ ਦੇ ਵਿੱਚ ਜੁੜੇ ਆ। ਸੋ ਆਪਾਂ ਕੋਸ਼ਿਸ਼ ਕਰੀਏ ਸੋਸ਼ਲ ਮੀਡੀਆ ਦੇ ਉੱਤੇ, ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, YouTube ਦੇ ਉੱਤੇ, ਮੀਡੀਆ ਚੈਨਲਸ ਦੇ ਉੱਤੇ ਕਸੀ ਅਧੀ ਕਿਸੇ ਧਰਮ ਨੂੰ ਲੈ ਕੇ ਕਦੀ ਇੱਦਾਂ ਦੀ ਕੋਈ ਭੜਕਾਊ ਚੀਜ਼ ਨਾ ਰਹੀਏ। ਅਸੀਂ ਸਾਰੇ ਰਿਲੀਜਨਸ ਨੂੰ ਜਿਹੜਾ ਆ ਉਹ ਰਿਸਪੈਕਟ ਕਰੀਏ, ਇਹ ਕਿਸਾਨੀ ਅੰਦੋਲਨ ਆ। ਸੋ ਆਓ ਆਪਾਂ ਇਸੇ ਚੀਜ਼ ਦੇ ਨਾਲ ਮੈਂ ਖਿਮਾ ਦੀ ਜਾਚਕ ਆ ਤੇ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ। ਐਂਡ ਐਮਰੇਟਸ the flight ਦੇ ਵਿੱਚ ਦਿੱਲੀ ਏਅਰਪੋਰਟ ਤੇ ਪਹੁੰਚੀ ਆ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗੀ ਕਿਉਂਕਿ ਹੌਸਲੇ ਬੁਲੰਦ ਆ ਤੇ ਬੁਲਾਰਿਆਂ ਦੀ ਜਿਹੜੀ ਕਤਾਰ ਆ ਉਹ ਬਹੁਤ ਲੰਬੀ ਆ ਤੇ ਹਰ ਬੰਦੇ ਨੂੰ ਜਿਹੜਾ ਇਹ ਮੌਕਾ ਮਿਲਣਾ ਚਾਹੀਦਾ ਆ ਇੱਥੇ ਬੋਲਣ ਦਾ। ਮੈਂ ਇਹ ਕਹਿਣਾ ਚਾਹੁੰਦੀ ਆ ਕਿ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਆ ਕਿ ਕੋਵਿਡ ਉੱਨੀ ਦੇ ਟਾਈਮ ਦੇ ਵਿੱਚ ਮੈਨੂੰ ਇੱਥੇ ਹੋਣ ਦਾ ਜਿਹੜਾ ਕਿ ਇੱਕ ਮੌਕਾ ਮਿਲਿਆ ਆ। ਤੇ ਜੇ ਆਪਾਂ ਗੱਲ ਕਰੀਏ ਪ੍ਰਵਾਸੀ ਪੰਜਾਬੀਆਂ ਦੀ ਜਿਹੜੇ ਵੱਖਰੇ ਵੱਖਰੇ ਦੇਸ਼ਾਂ ਦੇ ਵਿੱਚ ਇਸ ਟਾਈਮ ਤੇ ਬੈਠੇ ਹੋਏ ਆ, ਸੋ ਜੇ ਉਹਨਾਂ ਦਾ ਵੱਸ ਚੱਲੇ, ਮੈਨੂੰ ਲੱਗਦਾ ਕਿ ਜਿੰਨੇ ਦੇ ਜਿੰਨੇ ਉੱਥੇ ਬੈਠੇ ਹੋਏ ਸਾਰੇ ਅੱਜ ਇੱਥੇ ਹਾਜ਼ਰ ਹੋਣੇ ਸੀਗੇ।
ਸਤਿ ਸ੍ਰੀ ਅਕਾਲ। ਅੱਜ ਜਦੋਂ ਟੈਕਸੀ ਦੇ ਵਿੱਚ ਏਅਰਪੋਰਟ ਤੋਂ ਵਾਪਸ ਆ ਰਹੇ ਸੀਗੇ ਇੱਥੇ ਤੱਕ, ਸਿੰਘੂ ਬਾਰਡਰ ਦੇ ਬਾਹਰ ਉਹਨਾਂ ਨੇ ਸਾਨੂੰ ਲਾਹ ਦਿੱਤਾ ਤੇ ਉਹ ਦੱਸ ਰਹੇ ਸੀਗੇ, ਉਹਨਾਂ ਦਾ ਨਾਂ ਸੱਦਾਮ ਹੁਸੈਨ ਜਿਹਦਾ ਨਾਂ ਸੀਗਾ, ਆਪਣੇ ਮੁਸਲਮਾਨ ਭਾਈ ਸਾਹਿਬ ਸੀਗੇ, ਤੇ ਉਹ ਦੱਸਦੇ ਸੀਗੇ ਕਿ ਉੱਤਰਾਖੰਡ ਤੋਂ ਉਹਨਾਂ ਨੇ ਆਪ ਜਿਹੜੀਆਂ ਗਿਣੀਆਂ ਆ, ਸੌ ਤੋਂ ਵੱਧ ਟਰੈਕਟਰ ਟਰਾਲੀਆਂ ਜਿਹੜੀਆਂ ਆ ਉਹ ਇਸ ਮੋਰਚੇ ਦਾ ਹਿੱਸਾ ਹੋਣ ਦੇ ਲਈ ਜਿਹੜੀਆਂ ਆ ਰਵਾਨਾ ਹੋ ਚੁੱਕੀਆਂ ਆ। ਇਹ ਜਿਹੜਾ ਮੋਰਚਾ ਸੀਗਾ, ਜਿਹੜਾ ਸੰਘਰਸ਼ ਸੀਗਾ, ਹੁਣ ਇੱਕ ਜਿਹੜਾ ਕ੍ਰਾਂਤੀ ਦਾ ਰੂਪ ਜਿਹੜਾ ਲੈ ਚੁੱਕਿਆ ਆ। ਇਹ ਗੱਲ ਪੰਜਾਬ ਦੀ ਨਹੀਂ ਰਹੀ ਹੈਗੀ, ਇਹ ਬਾਕੀ ਸਟੇਟਸ ਦੇ ਜਿਹੜੇ ਲੋਕ ਸਾਡੇ ਨਾਲ ਜੁੜ ਚੁੱਕੇ ਨੇ। ਇਸ ਕ੍ਰਾਂਤੀ ਦੀ ਸ਼ੁਰੂਆਤ ਜਿਹੜੀ ਉਹ ਪੰਜਾਬ ਦੇ ਵਿੱਚ ਹੋਈ ਆ, ਮੇਰੇ ਖਿਆਲ ਦੇ ਵਿੱਚ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਵੱਡੀ ਜਿਹੜੀ ਹਿਸਟਰੀ ਆ ਉਹ ਬਣ ਗਈ ਆ ਤੇ ਬਣਨ ਜਾ ਰਹੀ ਆ। ਐਜ਼ ਐਨ ਆਊਟਸਾਈਡਰ, ਕਿਉਂਕਿ ਉੱਥੇ ਰਹਿੰਦੇ ਸਾਡੇ ਅੱਖਾਂ ਦੇ ਸਾਹਮਣੇ YouTube ਦੇ ਥਰੂ, ਮੀਡੀਆ ਦੇ ਥਰੂ ਕਾਫੀ ਚੀਜ਼ਾਂ ਜਿਹੜੀਆਂ ਸਾਹਮਣੇ ਸਾਨੂੰ ਆਉਂਦੀਆਂ ਆ। ਸੋ ਜਦੋਂ ਤੁਸੀਂ ਕਿਸੇ ਤੋਂ ਕੋਈ ਵੱਖਰਾ ਓਪੀਨੀਅਨ ਲੈਣਾ ਹੋਵੇ, ਤੁਸੀਂ ਉਹਦੇ ਨਾਲ ਗੱਲ ਕਰਦੇ ਕਿ ਫਰੈਸ਼ ਆਈਜ਼ ਜਾਂ ਫਿਰ ਐਜ਼ ਐਨ ਆਊਟਸਾਈਡਰ ਤੁਸੀਂ ਆਪਣਾ ਜਿਹੜਾ ਓਪੀਨੀਅਨ ਹੈ ਉਹ ਦਿੰਦੇ ਆ। ਸੋ ਖਿਮਾ ਦੀ ਜਾਚਕ ਹੈ, ਥੋੜੇ ਜਿਹੇ ਜਿਹੜੇ ਸੁਨੇਹੇ ਆ ਉਹ ਮੈਂ ਤੁਹਾਡੇ ਸਾਰਿਆਂ ਨਾਲ ਜਿਹੜੇ ਉਹ ਸਾਂਝੇ ਕਰਨਾ ਚਾਹੁੰਦੀ ਆ। ਪਹਿਲੀ ਜਿਹੜੇ ਮੇਰੇ ਮਨ ਦੇ ਵਿੱਚ ਇਹ ਗੱਲ ਸੀਗੀ ਕਿ ਜਿੰਨਾ ਕੁ ਮੈਂ ਪੜ੍ਹਿਆ, ਸੋ ਮੇਰੇ ਕੋਲ ਬਿੱਲ ਦੀ ਕਾਪੀ ਜਿਹੜੀ ਆ, ਕੁਛ ਕੁ ਪੰਨੇ ਮੇਰੇ ਖਿਆਲ ਦੇ ਵਿੱਚ ਮੇਰੇ ਕੋਲ ਫੁੱਲ ਕਾਪੀ ਨਹੀਂ ਹੈਗੀ, ਪਰ ਮੈਂ ਇਹ ਬਿੱਲ ਪੜ੍ਹਦੀ ਆਈ ਆ। ਸੋ ਮੇਰੀ ਯੂਥ ਨੂੰ ਜਿਹੜੀ ਆ ਉਹ ਇਹ ਅਪੀਲ ਆ ਕਿ ਤੁਸੀਂ ਪੜ੍ਹ ਸਕਦੇ ਆ ਬਿੱਲ, ਪੜ੍ਹੋ, ਕਿਉਂਕਿ ਆਪਾਂ ਇਸ ਬਿੱਲ ਨੂੰ ਜਿਹੜਾ ਆ ਉਹ ਚੈਲੰਜ ਕਰ ਰਹੇ ਆ। ਸੋ ਜਿਹੜਾ ਸਰਕਾਰਾਂ ਦਾ ਇਸ ਟਾਈਮ ਤੇ ਵਹਿਮ ਆ ਕਿ ਸਾਨੂੰ ਵਹਿਮ ਆ, ਕਿ ਕਿਸਾਨਾਂ ਨੂੰ ਵਹਿਮ ਆ ਕਿ ਇਹ ਬਿੱਲ ਜਿਹੜਾ ਆ ਉਹਨਾਂ ਦੇ ਨੁਕਸਾਨ ਦੇ ਵਿੱਚ ਆ, ਤੁਸੀਂ ਉਸ ਵਹਿਮ ਨੂੰ ਦੂਰ ਕਰੋ, ਦੂਰ ਕਰੋ ਇਹਨੂੰ ਪੜ੍ਹ ਕੇ। ਉਹ ਤੁਹਾਨੂੰ ਕੋਈ ਕੁਐਸਚਨ ਪੁੱਛਣ, ਤੁਹਾਡੇ ਕੋਲ ਉਸ ਚੀਜ਼ ਦਾ ਜਵਾਬ ਹੋਵੇ ਕਿ ਇਹਦੇ ਵਿੱਚ ਇਹ ਲਿਖਿਆ ਆ, ਤੁਸੀਂ ਉਹਨਾਂ ਨੂੰ ਅੱਗੇ ਸਵਾਲ ਕਰੋ। ਸੋ ਉਹਨਾਂ ਦੇ ਵਹਿਮ ਨੂੰ ਜਿਹੜਾ ਆ ਉਹ ਦੂਰ ਕਰਨ ਦੀ ਜ਼ਿੰਮੇਵਾਰੀ ਸਾਡੀ ਜਿਹੜੀ ਹੈਗੀ ਉਹ ਇਸ ਚੀਜ਼ ਨੂੰ ਪੜ੍ਹ ਕੇ ਆ। ਸੋ ਇਹਨੂੰ ਪੜ੍ਹੋ ਤੁਸੀਂ। ਜਿਹੜੀ ਦੂਜੀ ਗੱਲ ਆ, ਇੱਕ ਚੀਜ਼ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਸ ਬਿੱਲ ਦੇ ਵਿੱਚ ਜਿਹੜਾ ਬੈਕਗ੍ਰਾਉਂਡ ਲਿਖਿਆ ਹੋਇਆ ਆ ਉਹ ਇਹ ਲਿਖਿਆ ਹੋਇਆ ਆ ਕਿ ਇਸ ਬਿੱਲਾਂ ਨੂੰ ਆਰਡੀਨੈਂਸ ਜਿਹੜਾ ਆ ਉਹ ਇਸ ਕਰਕੇ ਲੈ ਕੇ ਆਂਦਾ ਗਿਆ ਕਿਉਂਕਿ ਕਰੋਨਾ ਵਾਇਰਸ ਦੇ ਟਾਈਮ ਦੇ ਉੱਤੇ ਜਿਹੜੇ ਕਿਸਾਨ ਆ, ਜਿਹੜਾ ਐਗਰੀਕਲਚਰ ਇੰਡਸਟਰੀ ਆ, ਉਹਨਾਂ ਨੂੰ, ਕਿਸਾਨਾਂ ਨੂੰ ਜਿਹੜਾ ਉਹ ਬਹੁਤ ਵੱਡਾ ਚੈਲੰਜ ਹੋਇਆ ਤੇ ਉਹਨਾਂ ਨੂੰ ਖਾਣ ਪੀਣ ਦੇ ਜਿਹੜੇ ਆ ਉਹ ਪ੍ਰੋਬਲਮ ਉਹਨਾਂ ਦੇ ਲਾਲੇ ਪੈ ਗਏ। ਸੋ ਇਹ ਗੱਲ ਕਿੰਨੀ ਕੁ ਸੱਚ ਆ? ਬਿਲਕੁਲ ਸੱਚ ਨਹੀਂ ਹੈਗੀ।
ਸੋ ਤੁਸੀਂ ਜਦ ਤੱਕ ਇਹ ਚੀਜ਼ ਪੜ੍ਹਦੇ ਨਹੀਂ ਹੈਗੇ, ਤੁਸੀਂ ਇਹ ਚੀਜ਼ ਨੂੰ ਕਹਿ ਨਹੀਂ ਸਕਦੇ, ਚੈਲੰਜ ਨਹੀਂ ਕਰ ਸਕਦੇ ਹੈਗੇ। ਦੂਜੀ ਗੱਲ ਇਹ ਕਿ ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਅਸੀਂ ਉੱਥੇ ਬੈਠੇ ਬਹੁਤ ਕੁਝ ਦੇਖਦੇ ਹਾਂ YouTube ਦੇ ਉੱਤੇ, ਮੀਡੀਆ ਚੈਨਲਸ ਦੇ ਉੱਤੇ, ਤੇ ਸਾਨੂੰ ਸਾਡੀ ਤੁਹਾਨੂੰ ਇਹ ਬੇਨਤੀ ਆ ਕਿ ਇਸ ਕਿਸਾਨੀ ਅੰਦੋਲਨ ਨੂੰ ਸਿਰਫ ਕਿਸਾਨੀ ਅੰਦੋਲਨ ਹੀ ਰਹਿਣ ਦਿਓ, ਇਹਨੂੰ ਪੋਲੀਟੀਕਲ ਜਿਹੜਾ ਆ ਤੁਸੀਂ ਉਹ ਪੱਖ ਨਾ ਰਹਿਣ ਦੇਣ ਦੀ ਕੋਸ਼ਿਸ਼ ਕਰੋ, ਉਹ ਮੋੜ ਨਾ ਦੇਣ ਦੀ ਕੋਸ਼ਿਸ਼ ਕਰੋ। ਤੇ ਬਾਕੀ ਜਿਹੜੇ ਬੁਲਾਰੇ ਵੀ ਆ, ਜਿੰਨੀਆਂ ਵੀ ਇੱਥੇ ਪਰਸਨੈਲਿਟੀਜ਼ ਤੇ ਸੈਲੈਬ੍ਰਿਟੀਜ਼ ਪਹੁੰਚੀਆਂ ਆ, ਤੇ ਉਹਨਾਂ ਨੂੰ ਵੀ ਹੱਥ ਜੋੜ ਕੇ ਇਹ ਬੇਨਤੀ ਆ ਕਿ ਜਦੋਂ ਤੁਹਾਨੂੰ ਕੋਈ ਮੀਡੀਆ ਵੱਲੋਂ ਇੱਦਾਂ ਦਾ ਕੁਐਸਚਨ ਆਉਂਦਾ ਆ ਤੇ ਤੁਸੀਂ ਉਹਨਾਂ ਨੂੰ ਇਹ ਕਹੋ ਕਿ ਇਹ ਸਹੀ ਟਾਈਮ ਨਹੀਂ ਹੈਗਾ, ਇਹ ਕਿਸਾਨੀ ਅੰਦੋਲਨ ਆ ਤੇ ਅਸੀਂ ਇੱਥੇ ਪੋਲਿਟਿਕਸ ਕਰਨ ਨਹੀਂ ਆਏ ਹੈਗੇ। ਤੇ ਆਖਰੀ ਚੀਜ਼ ਇਹ ਆ ਕਿ ਹੁਣ ਸਾਡੇ ਨਾਲ ਬਹੁਤ ਹੀ ਸਾਰੀਆਂ ਸਟੇਟਸ।